ਵਾਹਿਗੁਰੂ ਵਾਹਿਗੁਰੂ। ਬਾਬਾ ਬੁੱਢਾ ਸਾਹਿਬ ਤੋਂ ਸੁੱਖ ਆਸਣ ਤੋਂ ਬਾਅਦ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਨਿਕਲੇ ਆ ਜੀ ਬਾਹਰ। ਪੰਜ ਸਾਢੇ ਪੰਜ ਦਾ ਟਾਈਮ ਹੋਣਾ ਤੇ ਗੱਲ ਸਮਾਜਿਕ ਆ। ਤੁਹਾਨੂੰ ਅੱਗੇ ਕਿਹਾ ਕਿ ਆਪਾਂ ਧਾਰਮਿਕ ਮਸਲਿਆਂ ਦੇ ਉੱਤੇ ਗੱਲ ਤੇ ਰਾਜਨੀਤਿਕ ਮਸਲਿਆਂ ਦੇ ਉੱਤੇ ਗੱਲ ਬਿਲਕੁਲ ਨਹੀਂ ਕਰਨਾ ਚਾਹੁੰਦੇ। ਕਿਤੇ ਅਣਜਾਣੇ ਅਣਜਾਣੇ 'ਚ ਹੋ ਜੇ ਤੇ ਦੱਸ ਦਿਓ ਭਰਾਵਾ, ਪਤਾ ਹੀ ਹੈ ਤੁਹਾਡਾ, ਤੁਸੀਂ ਕੁਝ ਵੀ ਕਰ ਸਕਦੇ, ਕੁਝ ਵੀ ਕਹਿ ਸਕਦੇ ਹੋ। ਤੇ ਗੱਲ ਸਮਾਜਿਕ ਆ ਤੇ ਜੁੜੀ ਧਾਰਮਿਕ ਅਦਾਰੇ ਨਾਲ ਆ। ਧਾਰਮਿਕ ਅਦਾਰਾ ਇਹ ਵੀ ਆਪਾਂ ਆਮ ਇੱਕ ਗੱਲ ਸੁਣਦੇ ਹੁੰਦੇ ਆ ਵੀ ਦੂਰ ਦੇ ਢੋਲ ਸੁਹਾਵਣੇ, ਤੇ ਜਦੋਂ ਲਾਗੋਂ ਸੁਣੀਏ ਤੇ ਕੰਨ ਪਾੜਦੇ ਢੋਲ। ਸੁਣਦੇ ਆ ਨਾ, ਇਹ ਗੱਲ ਮੰਨਣ ਅੰਦਰ ਵੀ ਆਉਂਦੀ ਆ ਤੇ ਗੱਲ ਸਹੀ ਵੀ ਆ। ਢੋਲ ਉੱਥੋਂ ਅਸੀਂ ਭੰਗੜਾ ਵੀ ਪਾਉਂਦੇ ਨੇ ਨਾ, ਥੋੜਾ ਦੂਰੀ ਤੇ ਪਾਉਂਦੇ ਰਹੇ ਨਾ, ਢੋਲ ਸਾਡੇ ਹੁੰਦਾ ਤੇ ਲਾਗੇ ਹੀ ਸੀ, ਪਰ ਫਿਰ ਵੀ ਜਦੋਂ ਢੋਲ ਦੀ ਥੋੜੀ ਜਿਹੀ ਗੈਪ ਪੈ ਜਾਂਦਾ ਨਾ ਵਿੱਚ, ਜਾਂ ਦੂਰੋਂ ਆਪਾਂ ਮੇਲਿਆਂ ਦਾ ਢੋਲ ਵੱਜਦਾ ਵੇਹਨੇ ਆ, ਕਿੱਡਾ ਚੰਗਾ ਲੱਗਦਾ, ਉਹਦੇ ਲਾਗੇ ਜਾਓ ਤੇ ਜ਼ਿਆਦਾ ਹੀ ਕੰਨਾਂ ਨੂੰ ਪਾੜਦਾ। ਪਰ ਇੱਥੇ ਕਹਾਣੀ ਇੱਕ ਉਲਟ ਜੀ, ਬਿਲਕੁਲ ਉਲਟ ਜੀ। ਇਹ ਜਿਹੜੀ ਚੀਜ਼ ਵੱਜਦੀ ਹੈ ਨਾ ਦੂਰੋਂ ਤੇ ਚਲੋ ਜੋਸ਼ ਲਿਆਉਂਦੀ ਲਿਆਉਂਦੀ, ਇਹ 'ਚ ਕੋਈ ਸ਼ੱਕ ਨਹੀਂ, ਦੂਰੋਂ ਸੁਣਨ 'ਚ ਤੇ ਚੰਗੀ ਲੱਗਦੀ ਲੱਗਦੀ, ਪਰ ਜਿਉਂ-ਜਿਉਂ ਇਹਦੇ ਲਾਗੇ ਜਾਈਦਾ, ਲਾਗੇ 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 ਤੁਰੇ ਜਾਈਦਾ, ਕਿ ਮੈਂ ਲਾਗੇ ਜਾਂ ਤੇ ਨਿੱਕਾ ਹੁੰਦਾ ਗਿਆ ਵਾਂ ਕੋਈ ਚਾਲੀ ਸਾਲ ਪਹਿਲਾਂ, ਪੈਂਤੀ ਚਾਲੀ ਸਾਲ ਪਹਿਲਾਂ, ਜਾਂ ਆ ਪੈਂਤੀ ਚਾਲੀ ਦਿਨ ਪਹਿਲਾਂ, ਹਾਂਜੀ। ਤੇ ਉਹ ਤੁਹਾਨੂੰ ਦੱਸਿਆ ਵੀ ਜਿਉਂ-ਜਿਉਂ ਉਹਦੇ ਲਾਗੇ ਜਾਈਦਾ ਨਾ, ਜਿਉਂ-ਜਿਉਂ ਚੀਜ਼ ਵੱਜਦੀ ਆ, ਸਰੀਰ 'ਚ ਜੋਸ਼, ਲੂੰ ਕੰਡੇ ਖੜੇ ਹੁੰਦੇ ਆ। ਗੁਰੂਆ ਕਮਾਲ ਆ, ਕਿਤੇ ਕਰਕੇ ਵੇਖੋ ਤਾਂ ਸਹੀ ਯਾਰ, ਇਹ ਵੱਖਰਾ ਹੀ ਨਜ਼ਾਰਾ ਇੱਕ। ਉਹਦੇ ਲਾਗੇ ਖੜੋ, ਕਿਹਦੇ ਲਾਗੇ? ਗੁਰੂ ਘਰ 'ਚ ਜਿਹੜਾ ਨਗਾਰਾ ਵੱਜਦਾ। ਮੈਂ ਗੱਲ ਨਗਾਰਿਆਂ ਦੀ ਕੀਤੀ ਆ, ਤੇ ਜਿਹੜੀ ਆਪਾਂ ਗੀਤਾਂ ਤੇ ਦੂਜੇ ਤੀਜੇ ਦੇ ਜੋ ਜੰਗਾਂ ਯੁੱਧ ਸ਼ੁਰੂ ਹੁੰਦੇ ਤੇ ਨਗਾਰੇ ਵੱਜਦੇ ਹੁੰਦੇ। ਨਗਾਰਾ ਇੱਕ ਇਹੋ ਜਿਹਾ ਜੋਸ਼ ਭਰਦਾ ਸਰੀਰ ਦੇ ਅੰਦਰ, ਕਮਾਲ ਆ ਯਾਰ, ਕਮਾਲ ਹੀ ਆ ਕਿ ਉਹ ਨਗਾਰਾ ਦੇ ਜੋਸ਼ ਨਾਲ ਬੰਦਾ, ਮੈਨੂੰ ਪਤਾ ਜਦੋਂ ਨਿਕਲਦਾ ਹੈ ਨਾ, ਮੈਂ ਨਾ ਤੁਸੀਂ ਕਹਿੰਦੇ ਬਚਿੱਤਰ ਸਿੰਘ ਨੇ ਬਹਾਦਰੀ ਨੇ ਆਪਣੇ ਨੇ ਜੋ ਮਾਰੀ ਉਹਦੇ ਨਾਗਣੀ, ਤੇ ਐਵੇਂ ਥੋੜੀ ਨਾਗਣੀ ਮਾਰਤੀ ਤੇ ਹਾਥੀ ਸੁੱਟਤਾ ਸੀ ਅਗਲੇ ਨੇ, ਹਾਥੀ ਸੁੱਟਤਾ ਸੀ ਬੰਦੇ ਨੇ।
ਕਿੱਥੇ ਬੰਦਾ ਕਿੱਥੇ ਹਾਥੀ। ਹੁਣ ਗੱਲ ਮੰਨਣ ਅੰਦਰ ਆਉਂਦੀ ਆ, ਪਹਿਲਾਂ ਤੇ ਕਈ ਗੱਲਾਂ ਨਹੀਂ ਕਈ ਮੰਨਣ 'ਚ ਆਉਂਦੀਆਂ ਨਹੀਂ ਹੁੰਦੀਆਂ। ਚਲੋ ਦੂਜੀਆਂ ਝੂਠੀਆਂ ਹੀ ਤੇ ਆਪਾਂ ਛੱਡ ਹੀ ਦਈਏ ਨਾ, ਐਵੇਂ ਐ ਨੂੰ ਸ਼ਕਤੀਆਂ ਸ਼ੁਕਤੀਆਂ ਉਹਨਾਂ ਆਪਾਂ ਗੱਲਾਂ ਕਰਦੇ ਹੀ ਨਹੀਂ। ਤੇ ਆਪਾਂ ਗੱਲ ਕਰੀਏ ਵੀ ਜਿਹੜੀ ਇਹ ਗੱਲ ਮੰਨਣ ਅੰਦਰ ਆਉਂਦੀ ਵੀ ਵਾਕਿਆ ਹੀ ਯਾਰ ਉਹਨੇ ਹਾਥੀ ਸੁੱਟਤਾ ਸੁੱਟਤਾ, ਵਾਕਿਆ ਹੀ ਉਹਨੇ ਤਲਵਾਰ ਮਾਰੀ ਚੀਰ ਕੇ ਸਾਰਾ ਹੀ ਪਾੜਤਾ ਥੱਲੇ ਤੱਕ, ਪਾੜ ਸਕਦਾ। ਗੁਰੂ ਸਾਹਿਬ ਨੇ ਘੋੜਾ ਵੜਤਾ ਇਸ ਲੱਕ 'ਚੋਂ। ਜੇ ਗੱਲ ਆਮ ਕਿਸੇ ਨੂੰ ਦੱਸੋ ਤੇ ਉਹਨੇ ਮੰਨਣੀ ਨਹੀਂ, ਪਰ ਮੈਂ ਨਾ ਜਦੋਂ ਆਹ ਚੀਜ਼ਾਂ ਵੇਖੀ ਤੇ ਨਾ ਫੇਰ ਮੰਨਣ ਅੰਦਰ ਆਉਂਦੀਆਂ, ਫੇਰ ਮੰਨਣ ਅੰਦਰ ਆਉਂਦੀਆਂ ਵੀ ਬੰਦੇ ਵਾਕਿਆ ਹੀ ਪਤਾ ਨਹੀਂ ਲੱਗਦਾ ਹੁੰਦਾ ਵੀ ਧੌਣ ਉੱਡੀ ਹੈ ਕਿ ਕਿੱਧਰ ਨੂੰ ਕੀ ਉੱਡਿਆ। ਇਹ ਜਿਹੜੀਆਂ ਗੱਲਾਂ ਹੋਈਆਂ ਨਾ ਯੋਧਿਆਂ ਸੂਰਮਿਆਂ ਦੀਆਂ ਹੋਈਆਂ ਵਾ। ਤੇ ਬਾਕੀ ਜਿਹੜਾ ਚੀਜ਼ ਸਹੀ ਵੀ ਲੱਤ ਗਈ ਧੌਣ ਉਹ ਪਈ, ਉਹ ਵੱਖਰੀ ਗੱਲ ਆ। ਤੇ ਬਾਕੀ ਇਹ ਡਾਈ ਡੂਈ ਫਿਰ ਉਹ ਤੁਹਾਡੇ ਉਹ ਤੁਹਾਡੀਆਂ ਖੇਡਾਂ ਵਾ, ਉਹ ਨਹੀਂ ਮੈਂ ਮੰਨਦਾ ਜਿਹੜੀਆਂ ਤੁਸੀਂ ਉਸ ਹਿਸਾਬ ਦੇ ਹਿਸਾਬ ਨਾਲ ਇੱਧਰ ਨੂੰ ਲੈ ਗਿਆ ਜਾਂ ਉਹਨੂੰ ਭੱਜ ਗਈ, ਉਹਨੂੰ ਉੱਡ ਗਈ, ਉੱਥੋਂ ਜੁੜ ਗਿਆ, ਇੱਥੋਂ ਲੱਥ ਗਿਆ ਹੈਂ, ਉਹ ਬੰਦਾ ਸਾਰਾ ਖਿੱਲਰ ਗਿਆ, ਫੇਰ ਐ ਕੜਚ ਕੜਚ ਕਰਕੇ ਸਿੱਧਾ ਹੋ ਗਿਆ। ਇਹ ਗੱਲਾਂ ਮੈਂ ਨਹੀਂ ਮੰਨਦਾ ਇਹਨਾਂ ਗੱਲਾਂ ਨੂੰ ਹੈਂ। ਚਲੋ ਆਪਾਂ ਜ਼ਿਆਦਾ ਉਹਦੇ ਚ ਡੂੰਘਾਈਆਂ 'ਚ ਤੁਹਾਨੂੰ ਦੱਸਿਆ ਵੀ ਆਪਾਂ ਦੋ ਮਸਲਿਆਂ 'ਚ ਨਹੀਂ ਵੜਨਾ, ਰਾਜਨੀਤਿਕ ਤੇ ਧਾਰਮਿਕ ਮਸਲਿਆਂ ਦੇ ਵਿੱਚ ਜ਼ਿਆਦਾ ਨਹੀਂ ਇੰਟਰਫੇਅਰ ਕਰੀਦਾ, ਪਰ ਕਿਤੇ ਕਿਤੇ ਥੋੜਾ ਬਲਾ ਜੀ ਕਰ ਪੈਂਦਾ ਵੀ ਯਾਰ ਆਹ ਜਿਹੜੀ ਜ਼ਿਆਦਾ ਹੀ ਕੋਈ ਲੱਗੇ ਗਲਤ ਜਾਂ ਫਿਰ ਆਖੀਦਾ ਯਾਰ ਨਹੀਂ ਇਸ ਤਰ੍ਹਾਂ ਨਹੀਂ ਹੁੰਦਾ, ਕੋਈ ਬੰਦਿਆਂ ਦੀ ਗੱਲ ਕਰੋ। ਹੂੰ ਹੁਣ ਗੱਲ ਨਗਾਰੇ ਦੀ ਚੱਲਣ ਡਈ, ਮੈਂ ਕਿਤੇ ਹੋਰ ਨਾ ਫੇਰ ਚੱਲ ਜਾਂ, ਕੋਈ ਗੱਲਾਂ ਬੜੀਆਂ ਲੰਮੀਆਂ, ਤਜਰਬੇ ਬੜੇ ਲੰਮੇ ਆ। ਹੁਣ ਉੱਥੇ ਦੇ ਨਗਾਰੇ ਦੀ ਸੇਵਾ ਕਰਦੇ ਗਿਆਨੀ ਸੁਖਵਿੰਦਰ ਸਿੰਘ ਜੀ ਝਬਾਲ, ਬਹੁਤ ਵਧੀਆ ਸੁਭਾਅ, ਮੇਲ ਮਿਲਾਪੜਾ, ਮਿੱਠਾ ਸੁਭਾਅ, ਮਿੱਠੀ ਬੋਲਬਾਣੀ, ਬਹੁਤ ਵਧੀਆ। ਤੇ ਜਦੋਂ ਮਿਲੀਏ ਤੇ ਫੇਰ ਹੀ ਕਿਸੇ ਨੂੰ ਪਤਾ ਲੱਗਦਾ, ਉਸ ਤਰ੍ਹਾਂ ਕਿਸ ਤਰ੍ਹਾਂ ਪਤਾ ਲੱਗਦਾ। ਉਹ ਨਗਾਰਾ ਦੀ ਸੇਵਾ ਕਰਦੇ ਆ। ਤੇ ਮੈਂ ਪਿਛਲੀ ਪੈਂਤੀ ਚਾਲੀ ਦਿਨਾਂ ਤੋਂ ਪਹਿਲਾਂ ਵੀ ਜਦੋਂ ਵੀ ਸ਼ੁਰੂ ਕੀਤਾ ਇਹ ਕੰਮ, ਤੇ ਤਿੰਨ ਮਹੀਨੇ ਪਹਿਲਾਂ ਵੀ ਜਦੋਂ ਵੇਖਿਆ ਤੇ ਮੈਂ ਕਿਹਾ ਬਾਬਾ ਜੀ ਨਗਾਰੇ ਨੂੰ ਮੈਂ ਰਿਕਾਰਡ ਕਰਨਾ ਆ ਤੇ ਨਗਾਰਾ ਵੱਜਣ ਨਹੀਂ ਡਿਆ ਸਹੀ ਦਰ ਤੋਂ। ਮੈਂ ਕਿਹਾ ਬਾਬਾ ਜੀ ਮੈਂ ਤਾਂ ਤੁਹਾਡੀਆਂ ਬਾਹਾਂ ਦਾ ਜ਼ੋਰ ਵੇਖਣਾ ਆ ਨਗਾਰਾ ਵੱਜਦਿਆਂ ਵੀ ਜਾਂ ਜੋਸ਼ ਨਾਲ ਨਗਾਰਾ ਨੇ ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਦਾ ਪਾੜ ਦੇ ਢੋਲੇ ਕਰਾਂ ਵੇਖੀ ਜਾਊ, ਫੇਰ ਨਵਾਂ ਲੈ ਲਾਂਗੇ ਆਂਦਾ ਸੀ ਨਾ। ਹੁਣ ਤੁਸੀਂ ਨਾ ਇੱਧਰ ਗੱਲ ਲਾ ਲਿਆ ਵੀ ਗੱਲ ਗੁਰਦੁਆਰੇ ਕੇ ਸਿੱਧੂ ਦੀ ਕਿਉਂ ਕਰਨੀ ਕਰਨੀ ਹੈ, ਅਸੀਂ ਕਰਦੇ ਜੀ। ਸਿੱਧੂ ਨੇ ਇੱਕ ਸਟੇਜ ਤੇ ਆਖਿਆ ਢੋਲੀ ਨੂੰ ਪਾੜ ਦੇ ਢੋਲ, ਫੇਰ ਨਵਾਂ ਲੈ ਆਵਾਂਗੇ। ਉਦੋਂ ਮੈਂ ਵੀ ਆਖਣ ਡਿਆ ਹਾਂ ਇੱਕ ਵਿਆਹ ਦੇ ਵਿੱਚ, ਤੁਹਾਨੂੰ ਪਤਾ ਹੀ ਆ, ਢੋਲੀਆਂ ਢੋਲ ਚਾਹੁੰਦੇ, ਮੈਂ ਪਾੜ ਦੋ ਢੋਲ, ਕੋਈ ਨਹੀਂ ਲੈ ਦਾਂਗੇ, ਕਿਹੜੀ ਗੱਲ ਹੈ। ਹੁਣ ਗੱਲ ਆਈਏ ਵੀ ਢੋਲ ਨੂੰ ਛੱਡੀਏ ਤੇ ਨਗਾਰੇ ਤੇ ਆਈਏ। ਹੁਣ ਨਗਾਰਾ ਜੇ ਉਦੋਂ ਮੈਂ ਪੁੱਛਿਆ ਤੇ ਬਾਬਾ ਜੀ ਸੁਖਵਿੰਦਰ ਸਿੰਘ ਕਹਿੰਦੇ ਵੀ ਯਾਰ ਨਗਾਰਾ ਪਾਟਾ, ਕੀ ਕਰੀਏ, ਬੜੇ ਚਿਰ ਤੋਂ ਇਸ ਤਰ੍ਹਾਂ ਹੀ ਖੜਖੜ ਜੀ ਕਰੀ ਜਾਣ ਡਏ। ਬਹੁਤ ਮਾੜੀ ਗੱਲ ਹੈ, ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਇੰਨੀ ਸੰਗਤ, ਇੰਨਾ ਜੋਸ਼, ਇੰਨਾ ਜਜ਼ਬਾ, ਦੂਰ ਦੁਰਾਡੇ ਦੁਨੀਆ ਬਾਹਰ ਦੇਸ਼ਾਂ ਵਿਦੇਸ਼ਾਂ ਤੱਕ ਨਗਾਰੇ ਦੀ ਘਾਟ ਪੈ ਗਈ। ਤੇ ਹੁਣ ਮੈਂ ਜੇ ਹੁਣ ਗੱਲ ਕੀਤੀ ਵਾਹਵਾ ਦੋ ਤਿੰਨਾਂ ਮਹੀਨਿਆਂ ਬਾਅਦ, ਮੈਂ ਬਾਬਾ ਜੀ ਹੁਣ ਨਗਾਰੇ ਦਾ ਕੋਈ ਮਸਲਾ ਹੱਲ ਹੋਇਆ ਤੁਹਾਡਾ? ਮੈਂ ਆ ਗਵਾਲੀਅਰ ਜਿਹਾ ਗਿਆ ਕਰਕੇ ਥੋੜ੍ਹਾ ਜਿਹਾ ਦੂਰ ਦੁਰਾਡੇ ਨਿਕਲ ਗਿਆ ਤੇ ਆਂਹਦੇ ਮਸਲਾ ਤੇ ਹੱਲ ਹੋਇਆ, ਜਿਹੜਾ ਉੱਤੇ ਚਮੜਾ ਲਾਤਾ ਪਤਾ ਨਹੀਂ ਕਾਹਦਾ ਲਵਾਤਾ ਜਾਂਦਾ, ਐਡਾ ਮੋਟੀ ਪਰਤ ਜੀ ਲਵਾਤੀ। ਤੇ ਮੈਂ ਬਾਬਾ ਜੀ ਆਵਾਜ਼ ਤੇ ਫਿਰ ਉਹ ਗੱਲ ਉਹਦੀ ਗੱਲ ਸਹੀ, ਉਹਨੇ ਪਹਿਲਾਂ ਜਿਹੜੀ ਦੱਸੀ ਗੱਲ ਉਹ ਸਹੀ ਨਿਕਲੀ। ਮੈਂ ਪਹਿਲਾਂ ਮੈਂ ਕਲੀਅਰ ਤੇ ਕਰਾਂ ਬਾਬਾ ਸੁਖਵਿੰਦਰ ਸਿੰਘ ਜੀ ਸਹੀ ਗੱਲ ਕਰਨ ਦਾ। ਤੇ ਮੈਂ ਕਿਹਾ ਵੀ ਗਿਆਨੀ ਸੁਖਵਿੰਦਰ ਸਿੰਘ ਜੀ, ਤੇ ਉਹ ਆਂਹਦੇ ਵੀ ਜਦੋਂ ਨਾ ਨਗਾਰਾ, ਮੈਂ ਕਿਹਾ ਮੈਂ ਅੱਜ ਫੇਰ ਰਿਕਾਰਡ ਕਰਨਾ, ਇਹ ਬਾਹਾਂ ਦਾ ਜ਼ੋਰ ਵੇਖਣਾ ਹੀ ਬਾਬਾ, ਇਹ ਨਾ ਬੜਾ ਆਪਣਾ ਜ਼ੋਰ ਲਾ ਦੀ ਬਾਹਾਂ ਦਾ ਪੂਰਾ। ਮੈਂ ਕਿਹਾ ਦੂਰ ਦੁਰਾਡੇ ਤੱਕ ਗੱਲ ਜਾਣੀ ਮੈਂ ਆਪਣੀ। ਤੇ ਕਹਿੰਦਾ ਮੈਂ ਤੇ ਜ਼ੋਰ ਲਾ ਦੂੰ ਪੂਰਾ ਬਾਦਸ਼ਾਹ, ਮੈਂ ਤੇ ਪੂਰਾ ਇਹ, ਕਿਉਂਕਿ ਆਪਣਾ ਇੱਕ ਸੱਜਣਤਾਈ ਵੀ ਹੈਗੀ ਹੈ ਬਾਬੇ ਨਾਲ, ਕਿਉਂਕਿ ਸਾਡਾ ਜਿਹੜੀ ਘਰ ਦੀ ਕੋਠੀ ਦਾ ਠੇਕਾ ਸੀ ਇਸੇ ਬਾਬੇ ਨੂੰ ਮੈਂ ਦਿੱਤਾ ਸੀ। ਤੇ ਉਹ ਗੱਲਾਂ ਲੰਮੀਆਂ ਚੌੜੀਆਂ ਫੇਰ ਕਰਾਂਗੇ, ਆਪਾਂ ਨਗਾਰੇ ਤੇ ਟਿਕੇ ਰਹੀਏ, ਹੋਰ ਨਾ ਬੰਨੇ ਚੱਲ ਜਾਈਏ ਕਿਤੇ। ਹੁਣ ਨਗਾਰੇ ਦਾ ਚਮੜਾ ਕਿਸੇ ਨੇ ਚੜਾਇਆ ਵਾ ਜਾਂ ਪਤਾ ਨਹੀਂ ਗੁਰਦੁਆਰੇ ਨੇ ਕੀਤਾ, ਜਿਹਨੇ ਵੀ ਕੀਤਾ, ਆਪਾਂ ਨੂੰ ਉਹਨਾਂ ਦਾ ਮਤਲਬ ਨਹੀਂ ਗੱਲਾਂ ਦਾ। ਮਸਲਾ ਇਹ ਆ ਵੀ ਨਗਾਰੇ 'ਚ ਜੋਸ਼ ਅਜੇ ਵੀ ਨਹੀਂ ਹੈਗਾ। ਨਗਾਰਿਆ ਉਹੀ ਕੰਨ ਲਿਆ ਵੀ ਢੋਲ ਦੂਰੋਂ ਸੁਹਾਵਣੇ ਤੇ ਲਾਗੋਂ ਕੰਨ ਪਾੜਦੇ ਆ, ਨਹੀਂ ਤੇ ਨਹੀਂ ਤੇ ਨਿੱਕੇ ਯਾਰ ਇਹਨਾਂ ਤੋਂ ਵੱਡਾ ਨਗਾਰਾ ਸਾਡੇ ਪਿੰਡ ਮੈਂ ਬਾਬਾ ਸੰਧਾ ਸਿੰਘ ਜੀ ਦੇ ਗੁਰਦੁਆਰੇ ਦੇ, ਜਦੋਂ ਸਾਡੇ ਆਪਣੇ ਆ ਹੁਣ ਮੁੰਡੇ ਆ ਪੋਤਰੇ ਉਹਦੇ ਆਪਣੇ ਬਾਬੇ ਹੋਣੀ ਉੱਥੇ ਜਿਹੜੇ ਪਿੰਡ ਆ, ਵੀਰੇ ਹੋਣੀ, ਮੇਜਰ ਹੋਣੀ, ਉਹਨਾਂ ਦੇ ਪਿਓ ਬੜਾ ਸਾਡਾ ਬਾਬਾ ਬੜਾ ਤਕੜਾ ਹੁੰਦਾ ਸੀ, ਬੜਾ ਸੋਹਣਾ ਜੱਟ ਬਾਬਾ ਹੁੰਦਾ ਸੀ ਉੱਥੇ ਸਾਡੇ। ਮੈਂ ਬਾਬਾ ਦਸੰਦਾ ਸਿੰਘ ਉਹਨੂੰ ਸਮਝੀ ਜਾਂਦਾ ਹੁੰਦਾ ਨਿੱਕਾ ਹੁੰਦਾ, ਸਾਡੇ ਨਾਂ ਹੀ ਗੁਰਦੁਆਰੇ ਦਾ ਬਾਬਾ ਦਸੰਦਾ ਸਿੰਘ ਜੀ ਹੋਏ ਸਾਡੇ ਵੱਡੇ, ਤੇ ਉਹ ਬਾਬੇ ਨੂੰ ਮੈਂ ਸਮਝਦਾ ਰਿਹਾ ਸਾਰੀ ਉਮਰ ਵੀ ਬਾਬਾ ਦਸੰਦਾ ਸਿੰਘ ਇਹੀ ਆ। ਉਹ ਹੁਣ ਸਾਡੇ ਹੁਣ ਮੁੰਡੇ ਜਿਹੜੇ ਆ ਉਹਨਾਂ ਦੇ ਗਾਂਹ ਦਾਦੇ ਤੇ ਗਾਂਹ ਪੜਦਾਦੇ ਸੀ ਉਹ, ਉਹਨਾਂ ਨੂੰ ਮੈਂ ਮਤਲਬ ਜਦੋਂ ਹੁੰਦੇ ਸੀ ਇੱਥੇ, ਤੇ ਮੈਨੂੰ ਨਹੀਂ ਉਹਦਾ ਬਾਬੇ ਦਾ ਨਾਂ ਦਾ ਪਤਾ, ਮੈਂ ਤੇ ਬਾਬਾ ਦਸੰਦਾ ਸਿੰਘ ਹੀ ਉਹਨਾਂ ਨੂੰ ਆਂਦਾ ਰਿਹਾ, ਸਮਝਦਾ ਰਿਹਾ। ਤੇ ਉਦੋਂ ਸਾਡੇ ਨਗਾਰਾ ਤੇ ਸਾਡੇ ਪਿੰਡ ਬਾਬੇ ਦਾ ਇਹਦੇ ਨਾਲੋਂ ਵੱਡਾ ਹੁੰਦਾ ਸੀ ਪਿੰਡ ਵਾਲੇ, ਮੈਨੂੰ ਪਤਾ ਪੂਰਾ, ਮੈਂ ਨਿੱਕੇ ਹੁੰਦਿਆਂ ਲਾਗੇ ਵੇਖਿਆ ਉਹਦਾ ਨਗਾਰਾ ਬੜਾ ਤਗੜਾ ਹੁੰਦਾ ਤੇ ਇਹਦੀ ਆਵਾਜ਼ ਤੇ ਧਮਕਦੀ ਬੜੀ ਸੁਣਨ ਦਾ ਨਜ਼ਾਰਾ ਬੜਾ ਆਉਂਦਾ ਹੁੰਦਾ ਸੀ। ਅਸੀਂ ਨਿੱਕੇ ਦੇ ਨਗਾਰੇ ਸੁਣਦੇ ਰਹੇ ਹਾਂ। ਤੇ ਆ ਵੱਡੇ ਅੱਜ ਪੈਂਤੀਆਂ ਚਾਲੀਆਂ ਸਾਲਾਂ ਬਾਅਦ ਆ ਕੇ ਵੇਖਿਆ ਤੇ ਨਗਾਰਾ ਛੋਟਾ ਜਿਹਾ ਲੱਗਣ ਡਿਆ। ਕਿਤੇ ਅਸੀਂ ਤੇ ਨਹੀਂ ਵੱਡੇ ਹੋ ਗਏ, ਨਗਾਰਾ ਛੋਟਾ ਲੱਗਣ ਲੱਗ ਪਿਆ। ਪਰ ਨਗਾਰੇ 'ਚ ਗੱਲ ਹੀ ਨਹੀਂ ਹੈਗੀ ਯਾਰ। ਤੇ ਉਹਦੀ ਵੀਡੀਓ ਲੰਮੀ ਵੀ ਹੋ ਗਈ ਹੈ, ਚਲੋ ਹੋਣ ਦੋ, ਕੋਈ ਨਹੀਂ। ਮੁੱਕਦੀ ਗੱਲ ਇਹ ਆ ਵੀ ਵੀਰੋ, ਨਗਾਰੇ ਦਾ ਕੋਈ ਮਸਲਾ ਹੱਲ ਕਰੋ। ਤੇ ਮੈਂ ਤੇ ਫਿਰ ਧਰਵਾਸਾ ਦੇ ਸਕਦਾ ਹਜੇ ਤੇ ਅਜੇ ਤੇ ਮੈਂ ਹੌਸਲਾ ਹੀ ਦੇ ਸਕਦਾ ਬਾਬਾ ਸੁਖਵਿੰਦਰ ਸਿੰਘ ਨੂੰ ਵੀ ਜਿੰਨਾ ਕੁ ਚਿਰ ਆਪਣੇ ਵਿਆਹ ਨਹੀਂ ਸ਼ੁਰੂ ਹੁੰਦੇ ਫੋਟੋਗ੍ਰਾਫੀ ਦੇ, ਹੁਣ ਵਿਆਹ ਸ਼ੁਰੂ ਹੋਣਗੇ ਤੇ ਪੈਸੇ ਆਉਣੇ ਆਪਣੇ ਕੋਲ। ਮੈਂ ਮੈਂ ਇੰਨਾ ਕੁ ਤੇ ਮੈਂ ਕਰਦਾ ਕਰ ਸਕਦਾ ਜਦੋਂ ਮੇਰਾ ਸੀਜ਼ਨ ਆ ਲੈਣ ਦੋ, ਸੀਜ਼ਨ ਆ ਲੈਣ ਦੋ, ਆਪਾਂ ਜੋ ਕਰਨਾ ਉਹ ਫਿਰ ਵੇਖਦੇ ਹਾਂ। ਤੇ ਫਿਰ ਕਿਹੋ ਜਿਹੇ ਨਗਾਰੇ ਵੱਜਣਗੇ ਬਾਬਾ ਬੁੱਢਾ ਸਾਹਿਬ, ਉਹ ਵੀ ਵਜਾ ਦਾਂਗੇ। ਤੇ ਇੱਕ ਬਾਬਾ ਜੀ ਸੁਖਵਿੰਦਰ ਸਿੰਘ ਜਿਹੜੇ ਨਗਾਰਾ ਵਜਾਉਂਦੇ ਆ, ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਦਾ ਫੋਨ ਨੰਬਰ ਲਓ, ਅਕਾਊਂਟ ਲਓ, ਉਹਨੂੰ ਪੈਸੇ ਪਾ ਦਿਓ, ਨਾ, ਕੋਈ ਗੱਲ ਨਹੀਂ ਕਰਨੀ। ਉੱਥੇ ਸੇਵਾਦਾਰ ਸਾਰੇ ਇੱਥੇ ਹੈਗੇ ਹੀ ਆ, ਮਿਲੋ ਸਿੱਧਾ ਹੀ ਬਾਬਾ ਜੀ ਨੂੰ ਮਿਲੋ, ਗਿਆਨੀ ਸੁਖਵਿੰਦਰ ਸਿੰਘ ਨੂੰ ਮਿਲ ਕੇ ਜਿਹੜੇ ਨਗਾਰੇ ਦੀ ਸੇਵਾ ਕਰਦੇ ਆ ਉਹਨੂੰ ਪੁੱਛੋ ਤੇ ਕੀ ਚੱਕਰ ਆ ਵੀ ਕਿਉਂ ਨਗਾਰਾ ਨਹੀਂ ਵੱਜਦਾ ਸਹੀ, ਉਹ ਦੱਸਣਗੇ ਤੁਹਾਨੂੰ ਫਿਰ। ਤੇ ਬਾਕੀ ਚਲੋ ਵੇਖ ਲਓ ਵੀਰੋ ਮੇਰਾ, ਜੇ ਤੇ ਛੇਤੀ ਛੇਤੀ ਇਹਨੂੰ ਕਿਸੇ ਬੰਨੇ ਨਗਾਰੇ ਨੂੰ ਲਾਉਣਾ ਜੇ ਤੇ ਲਵਾ ਦਿਓ, ਨਹੀਂ ਤੇ ਫਿਰ ਫਿਰ ਤਿੰਨ ਕੁ ਮਹੀਨੇ ਉਡੀਕ ਲਓ, ਫਿਰ ਮੈਂ ਤੇ ਫਿਰ ਕੋਈ ਕਰੂੰਗਾ ਹੀ। ਜੇ ਪਹਿਲਾਂ ਟਾਈਮ ਨਾਲ ਬਾਬਾ ਜੀ ਨੂੰ ਮਿਲ ਕੇ ਕਰ ਸਕਦੇ ਤੇ ਕਰੋ।
ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆ ਸੁਣ ਲਈ ਨਗਾਰੇ ਦੀ ਚੋਟ, ਆਵਾਜ਼ ਵੱਜਿਆਂ ਆਵਾਜ਼, ਨਗਾਰੇ ਦੀ ਆਵਾਜ਼ ਕੋਈ ਸਹੀ ਨਹੀਂ ਨਾ ਲੱਗੀ, ਐ ਪੂਰੀ ਕੰਨ ਪਾੜਦੀ ਜਿਹੀ ਆਵਾਜ਼ ਲੱਗੀ ਨਾ। ਤੁਸੀਂ ਤੇ ਅਜੇ ਮੋਬਾਈਲ 'ਚ ਸੁਣੀ ਹੈ, ਮੈਂ ਲਾਗੇ ਸੁਣੀ, ਕੋਈ ਵਧੀਆ ਨਹੀਂ ਲੱਗੀ ਮੈਨੂੰ। ਜਿਹੜੀ ਉਹ ਅਸੀਂ ਉਹ ਧਮਕ ਚਾਹੁੰਦੇ ਆ, ਮੈਂ ਤੁਹਾਨੂੰ ਦੱਸਿਆ ਵੀ ਚਲੋ ਆਪਾਂ ਢੋਲ ਦੀ ਗੱਲ ਨਹੀਂ ਕਰ ਰਹੇ ਸੀ, ਢੋਲ ਤੇ ਜਿਹੋ ਜਿਹੀ ਚਾਹੁੰਦੇ ਆ, ਇਹ ਜਿਹੜੀ ਸਾਨੂੰ ਨਗਾਰੇ ਦੀ ਧਮਕ, ਉਹ ਗੂੰਜ ਨਗਾਰੇ ਦੀ, ਨਗਾਰੇ ਦੀਆਂ ਗੂੰਜਾਂ ਜਿਹੜੀਆਂ ਪੈਂਦੀਆਂ, ਉਹ ਨਹੀਂ ਪਈ। ਤੇ ਇਸ ਕਰਕੇ ਨਗਾਰੇ ਦਾ ਧਿਆਨ ਦੇਣ ਦੀ ਲੋੜ ਆ।